ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਵਾਲੀ ਕਲੈਕਸ਼ਨ ਸਾਰੀ ਟਿਸਟਾ ਬ੍ਰਾਂਡ ਦੀ ਆਊਗੀ ਜੀ। ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਸੂਟ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਮੋਡਾਲ ਸਿਲਕ ਦੀ ਸ਼ਰਟ ਆਊਗੀ ਜੀ ਡਿਜੀਟਲ ਪ੍ਰਿੰਟ ਦੀ। ਨਾਲ ਮੋਡਾਲ ਸਿਲਕ ਦਾ ਹੀ ਦੁਪੱਟਾ ਆਊਗਾ ਜੀ, ਪੂਰਾ ਖੁੱਲ੍ਹਾ ਡੁੱਲ੍ਹਾ ਢਾਈ ਮੀਟਰ ਦਾ, ਤੇ ਮੋਡਾਲ ਸਿਲਕ ਦੀ ਬਾਟਮ ਆਊਗੀ ਜੀ, ਬਹੁਤ ਹੀ ਜ਼ਿਆਦਾ ਸੋਹਣੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ, ਟਿਸਟਾ ਬ੍ਰਾਂਡ ਦਾ ਜੀ ਫੈਬਰਿਕ, ਤੇ ਖੁੱਲ੍ਹਾ ਡੁੱਲ੍ਹਾ ਦੁਪੱਟਾ ਆਊਗਾ ਜੀ ਢਾਈ ਮੀਟਰ ਦਾ, ਤੇ ਬਹੁਤ ਹੀ ਰੀਜ਼ਨੇਬਲ ਜਿਹਾ ਪ੍ਰਾਈਸ ਹੈ ਜੀ। ਓਨਲੀ ਚੌਂਤੀ ਸੌ ਪਚਾਨਵੇਂ ਰੁਪਏ ਦਾ ਇਹ ਸੂਟ ਹੈ, ਟਿਸਟਾ ਬ੍ਰਾਂਡ ਦਾ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਤੇ ਬਹੁਤ ਹੀ ਯੂਨੀਕ ਜਿਹੇ ਡਿਜ਼ਾਈਨ ਹੁੰਦੇ ਆ ਜੀ ਇਹਨਾਂ ਦੇ, ਤੇ ਬਹੁਤ ਹੀ ਜ਼ਿਆਦਾ ਸਰਦਾਰੀ ਫੈਬਰਿਕ ਹੈ ਜੀ। ਦੁਪੱਟੇ ਦੀ ਕੱਟ ਪੂਰੀ ਢਾਈ ਮੀਟਰ ਦੀ ਆਊਗੀ ਜੀ। ਤੁਹਾਨੂੰ ਪੂਰਾ ਖੁੱਲ੍ਹਾ ਡੁੱਲ੍ਹਾ ਫੈਬਰਿਕ ਮਿਲੂਗਾ ਜੀ। ਸੂਟ ਬਹੁਤ ਵਧੀਆ ਆਰਾਮ ਨਾਲ ਖੁੱਲ੍ਹਾ ਡੁੱਲ੍ਹਾ ਬਣਦਾ ਜੀ, ਤੇ ਬਾਟਮ ਪਲੇਨ ਆਊਗੀ ਜੀ ਨਾਲ। ਕੋਈ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਇਹ ਵਾਲੇ ਸੂਟ ਆਉਣਗੇ ਜੀ ਨੈਚੁਰਲ ਕਰੇਪ ਦੇ। ਨੈਚੁਰਲ ਕਰੇਪ ਦੀ ਪੰਜ ਮੀਟਰ ਦਾ ਆਲ ਓਵਰ ਸੂਟ ਆਊਗਾ ਜੀ। ਇਹ ਵੀ ਟਿਸਟਾ ਬ੍ਰਾਂਡ ਦੇ ਆਉਣਗੇ ਜੀ। ਚੌਵੀ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਬਹੁਤ ਹੀ ਰੀਜ਼ਨੇਬਲ ਜਿਹੇ ਪ੍ਰਾਈਸ ਦੇ ਇਹ ਸੂਟ ਹੈ ਜੀ, ਟਿਸਟਾ ਬ੍ਰਾਂਡ ਦੇ ਆ, ਤੇ ਡਿਜੀਟਲ ਪ੍ਰਿੰਟਿੰਗ ਆਊਗੀ ਜੀ ਸਾਰੇ ਸੂਟ ਦੇ ਉੱਪਰ। ਆਲ ਓਵਰ ਸੂਟ ਆਊਗਾ ਜੀ ਪੰਜ ਮੀਟਰ ਦਾ, ਤੇ ਬਹੁਤ ਹੀ ਸੋਹਣਾ ਫੈਬਰਿਕ ਹੈ ਜੀ। ਜੇ ਤੁਸੀਂ ਇਹਨਾਂ ਨੂੰ ਮੈਚਿੰਗ ਕਰਵਾਉਣੀ ਹੈ ਤਾਂ ਤੁਸੀਂ ਤੁਹਾਡੇ ਦੋ ਸੂਟ ਬਣ ਜਾਣਗੇ ਜੀ, ਤੁਸੀਂ ਮੈਚਿੰਗ ਵੀ ਕਰਵਾ ਸਕਦੇ ਹੋ, ਤੇ ਜੇ ਐਵੇਂ ਆਲ ਓਵਰ ਲੈਣਾ, ਆਲ ਓਵਰ ਵੀ ਲੈ ਸਕਦੇ ਹੋ ਜੀ। ਇਹ ਵਾਲੇ ਸੂਟ ਬਹੁਤ ਸੋਹਣੇ ਆਉਣਗੇ ਜੀ। ਕਰੇਪ ਦੀ ਸ਼ਰਟ ਆਊਗੀ, ਨਾਲ ਕਰੇਪ ਦੀ ਬਾਟਮ ਆਊਗੀ, ਫੁੱਲ ਪਿਓਰ ਦਾ ਦੁਪੱਟਾ ਆਊਗਾ ਡਿਜੀਟਲ ਪ੍ਰਿੰਟ ਦਾ। ਸਾਰੇ ਕਲਰ ਡਿਜ਼ਾਈਨ ਨਵੇਂ ਆ ਜੀ, ਤੇ ਸਟੱਫ ਵੀ ਬਹੁਤ ਹੀ ਜ਼ਿਆਦਾ ਸੋਹਣਾ ਤੇ ਨਵਾਂ ਹੀ ਸਟੱਫ ਹੈ ਜੀ, ਤੇ ਬਹੁਤ ਹੀ ਸੋਹਣੇ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਰੰਗ ਹੈ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਡਿਜੀਟਲ ਪ੍ਰਿੰਟ ਦੀ ਦੁਪੱਟਾ ਆਊਗਾ, ਨਾਲ ਪਲੇਨ ਬਾਟਮ ਆਊਗੀ ਜੀ ਕਰੇਪ ਦੀ। ਇਹ ਵਾਲੇ ਆਉਣਗੇ ਜੀ ਬਰਬਰੀ ਦੇ ਸੂਟ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣੇ ਬ੍ਰਾਂਡਡ ਸੂਟ ਹੈ ਜੀ ਸਾਰੇ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ ਬਰਬਰੀ ਦੀ, ਬਹੁਤ ਹੀ ਸੋਹਣੀ ਤੇ ਬਹੁਤ ਹੀ ਜ਼ਿਆਦਾ ਬ੍ਰਾਂਡਡ ਹਾਈ ਕਲਾਸ ਦੀ ਬਰਬਰੀ ਹੈ ਜੀ। ਨਾਲ ਦੁਪੱਟਾ ਆਊਗਾ ਜੀ ਨੈਚੁਰਲ, ਸੌਰੀ, ਬਾਟਮ ਆਊਗੀ ਜੀ ਨੈਚੁਰਲ ਕਰੇਪ ਦੀ। ਪਹਿਲਾਂ ਇਹ ਮਸਲੀਨ ਨਾਲ ਆ ਰਹੇ ਸੀ ਜੀ ਸੂਟ, ਹੁਣ ਇਹ ਆਪਣੀਆਂ ਬਾਟਮਾਂ ਕਰੇਪ ਦੀਆਂ ਬਾਟਮਾਂ ਦੇ ਨਾਲ ਆਏ ਹੈ ਜੀ, ਤੇ ਤੇਰਾਂ ਸੌ ਰੁਪਏ ਦਾ ਪ੍ਰਾਈਸ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਜੀ। ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number 'ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ।
ਕਲਰ ਡਿਜ਼ਾਈਨ ਇਹਨਾਂ ਦੇ ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਹੈ ਜੀ। ਸਾਰੇ ਨਵੇਂ ਰੰਗ ਹੈ, ਨਵੇਂ ਡਿਜ਼ਾਈਨ ਹੈ ਜੀ, ਕੋਈ ਵੀ ਡਿਜ਼ਾਈਨ ਪੁਰਾਣਾ ਨਹੀਂ ਹੈ ਜੀ। ਅਤੇ ਬਹੁਤ ਸੋਹਣਾ ਬਰਬਰੀ ਦਾ, ਸੋਫਟ ਬਰਬਰੀ ਦਾ ਫੈਬਰਿਕ ਹੈ ਜੀ। ਜੇ ਕਿਸੇ ਭੈਣ ਨੇ ਬਾਟਮ 'ਤੇ ਵਰਕ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਕੋਈ ਵੀ ਸੂਟ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਆਪਾਂ ਵਰਕ ਵਾਲੇ ਸੂਟਾਂ ਦੀਆਂ ਵੀਡੀਓ ਵੀ ਪਾਉਂਦੇ ਹੁੰਦੇ ਹਾਂ ਜੀ। ਤੁਸੀਂ ਸਾਡੀਆਂ ਸਾਡੇ ਚੈਨਲ 'ਤੇ ਜਾ ਕੇ ਸਾਡੀਆਂ ਵੀਡੀਓ ਦੇਖ ਸਕਦੇ ਹੋ ਅਤੇ ਆਪਣੇ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਜੀ। Hand work, machine work, paint work, all type painting, ਤੁਸੀਂ ਕੋਈ ਵੀ ਸੂਟ ਸਾਡੇ ਤੋਂ ਬਣਵਾ ਸਕਦੇ ਹੋ ਜੀ। ਆਪਣੇ ਕੰਮ ਦੀ ਅਤੇ ਆਪਣੇ ਫੈਬਰਿਕ ਦੀ ਪੂਰੀ ਗਾਰੰਟੀ ਹੁੰਦੀ ਹੈ ਜੀ। ਤੁਸੀਂ ਜਿਵੇਂ ਦਾ ਸਟੱਫ ਕਹੋਗੇ, ਆਪਾਂ ਉਵੇਂ ਦਾ ਸਟੱਫ ਤੁਹਾਨੂੰ ਲਾ ਕੇ ਦੇਵਾਂਗੇ ਜੀ। ਇਹ ਵਾਲੇ ਸੂਟ ਔਰਗੈਂਜ਼ਾ ਦੇ ਆਉਣਗੇ ਜੀ। ਔਰਗੈਂਜ਼ਾ ਦੀ ਸ਼ਰਟ ਆਊਗੀ ਜੀ, ਨਾਲ ਮਸਲੀਨ ਦੀ ਬੋਟਮ ਆਊਗੀ ਜੀ। ਇਹ ਵਾਲੇ ਸੂਟ ਆਉਣਗੇ ਜੀ ਕ੍ਰਸ਼ ਚਿਨੋਨ ਦੇ, ਕ੍ਰਸ਼ ਕਰੇਪ ਦੇ ਸੂਟ ਆਉਣਗੇ ਜੀ, ਨਾਲ ਸ਼ੈਡੋ ਪ੍ਰਿੰਟ ਦੀ ਬੋਟਮ ਆਊਗੀ ਜੀ। ਸਟੱਫ ਇਹਨਾਂ ਦਾ ਵੀ ਬਹੁਤ ਸੋਹਣਾ ਹੈ ਜੀ, ਨਵਾਂ ਜਿਹਾ ਅਤੇ ਯੂਨੀਕ ਜਿਹਾ ਸਟੱਫ ਹੈ। ਤੁਸੀਂ ਕੋਈ ਵੀ ਸੂਟ ਔਡਰ ਕਰ ਸਕਦੇ ਹੋ ਜੀ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ, ਲਿਮਟਿਡ ਸਟਾਕ ਹੈ। ਅਤੇ ਤੁਸੀਂ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ ਹੋਵੇ ਤਾਂ ਸਾਡੇ ਦਿੱਤੇ ਹੋਏ WhatsApp number 'ਤੇ ਸਾਡੇ ਨਾਲ ਮੈਸੇਜ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਦੇਖਣ ਲਈ ਜੀ। ਤੁਸੀਂ ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਅਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਅਤੇ ਇੱਕ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਇੱਕ ਪਲੀਜ਼ ਵੀਡੀਓ ਦੇਖਦੇ ਦੇਖਦੇ ਇੱਕ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਵੀ ਸਾਡੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ। Thank you.